ਪ੍ਰਿੰਸੀਪਲ ਸਾਹਿਬ, ਕੌਡੀਆਂ ਦੀ ਖੇਡ ਕਬੱਡੀ ਕਰੋੜਾਂ ਦੀ ਖੇਡ ਕਿਵੇਂ ਬਣੀ?
ਇਹਨੂੰ ਬਣਾਉਣ ਦੇ ਵਿੱਚ ਵਿਦੇਸ਼ ਗਏ ਪੰਜਾਬੀਆਂ ਦਾ ਬਹੁਤ ਵੱਡਾ ਹੱਥ ਆ, ਖਾਸ ਤੌਰ 'ਤੇ ਇੰਗਲੈਂਡ ਸਭ ਤੋਂ ਪਹਿਲਾਂ, ਉਸ ਤੋਂ ਬਾਅਦ ਕੈਨੇਡਾ ਅਤੇ ਅਮਰੀਕਾ, ਫਿਰ ਬਾਕੀ ਦੇ ਦੇਸ਼। 1952 ਦੇ ਵਿੱਚ ਪਾਕਿਸਤਾਨ ਦੀ ਟੀਮ ਆਈ ਸੀਗੀ, 1973 ਦੇ ਵਿੱਚ ਇੰਗਲੈਂਡ ਦੀ ਟੀਮ ਪੰਜਾਬ ਦੇ ਵਿੱਚ ਖੇਡਣ ਆਈ, 74 ਦੇ ਵਿੱਚ ਪੰਜਾਬ ਦੀ ਟੀਮ ਇੰਗਲੈਂਡ ਗਈ। ਬਸ ਫਿਰ ਉਸ ਤੋਂ ਬਾਅਦ ਤਾਂ ਜਿੰਨੇ ਵੀ ਕਬੱਡੀ ਦੇ ਖਿਡਾਰੀ ਗਏ ਨੇ, ਉਹ ਬਹੁਤ ਸਾਰੇ ਉਹਨਾਂ ਦੇ ਵਿੱਚ ਉੱਥੇ ਹੀ ਸੈਟਲ ਹੁੰਦੇ ਗਏ ਨੇ, ਉੱਥੇ ਉਹਨਾਂ ਦੇ ਵਿਆਹ ਹੁੰਦੇ ਗਏ ਨੇ ਅਤੇ ਫਿਰ ਉੱਥੇ ਟੂਰਨਾਮੈਂਟ, ਉੱਥੇ ਪੰਜਾਬ ਤੋਂ ਕਬੱਡੀ ਦੇ ਖਿਡਾਰੀ ਜਾਣੇ ਸ਼ੁਰੂ ਹੋ ਗਏ। ਤਾਂ ਉਹਦੇ ਨਾਲ ਰੀਸੋ ਰੀਸੀ ਫਿਰ ਜਿਹੜੇ ਸੀਗੇ ਇੰਗਲੈਂਡ, ਇੰਗਲੈਂਡ ਤੋਂ ਬਾਅਦ ਕੈਨੇਡਾ, ਕੈਨੇਡਾ ਤੋਂ ਬਾਅਦ ਅਮਰੀਕਾ। ਅਤੇ ਜਦੋਂ ਉਹਨਾਂ ਦੇ ਲੋਕ ਉੱਥੋਂ ਆਉਂਦੇ ਸੀਗੇ, ਪ੍ਰਵਾਸੀ ਪੰਜਾਬ ਦੇ ਵਿੱਚ ਆਉਂਦੇ ਸੀ, ਇੱਥੇ ਵੀ ਟੂਰਨਾਮੈਂਟ ਦੇ ਵਿੱਚ ਉਹਨਾਂ ਨੇ ਬਹੁਤ ਯੋਗਦਾਨ ਪਾਇਆ। ਤੋਂ ਪ੍ਰਵਾਸੀਆਂ ਨੇ ਇਸ ਨੂੰ, ਕਬੱਡੀ ਦੀ ਖੇਡ ਨੂੰ ਡਾਲਰਾਂ ਤੇ ਪੌਂਡਾਂ ਦੀ ਖੇਡ ਬਣਾਇਆ, ਕਬੱਡੀ ਤੋਂ, ਕੌਡੀਆਂ ਤੋਂ ਕਰੋੜਾਂ ਤੱਕ ਲਿਜਾਇਆ।
ਕੌਡੀਆਂ ਤੋਂ ਕਰੋੜਾਂ ਦੀ ਜੀ।